ਛੱਡ ਦੇ, ਇਸ ਕੰਮ 'ਚ ਕੁਛ ਨਹੀਂ ਰੱਖਿਆ, ਆਰਾਮ ਨਾਲ ਆਪਣਾ ਕੋਈ ਹੋਰ ਕੰਮ ਕਰ।
ਸਾਰੀਆਂ ਚੀਜ਼ਾਂ ਰੱਬ ਵੱਲੋਂ ਹੀ ਤੁਹਾਨੂੰ ਪੁਸ਼ ਕਰਨ ਨੂੰ ਹੀ ਹੁੰਦੀਆਂ ਨੇ। ਸੋ ਜੇ ਕੋਈ ਮੈਨੂੰ ਨੈਗੇਟਿਵਲੀ ਵੀ ਇੰਪੈਕਟ ਕਰਦਾ, ਮੈਂ ਕਹਿੰਦੀ ਹਾਂ ਇਹ ਚੀਜ਼ ਮੈਨੂੰ ਕੁਛ ਸਿਖਾ ਰਹੀ ਆ, ਇਹ ਮੈਨੂੰ ਹੋਰ ਪੁਸ਼ ਕਰ ਰਹੀ ਹੈ ਕਿ ਫੋਲੋ ਦਿਸ ਮੋਰ, ਜਾਂ ਫਿਰ ਇੱਕ ਤੁਹਾਡਾ ਟੈਸਟ ਵੀ ਹੁੰਦਾ ਵਾ ਕਿ ਤੁਸੀਂ ਇਹ ਚੀਜ਼ਾਂ ਹੈਂਡਲ ਕਰ ਸਕੋਗੇ, specially being in this industry ਜਿੱਥੇ ਜਿੱਥੇ ਤੁਹਾਨੂੰ ਇੰਨਾ ਪਿਆਰ ਮਿਲਣਾ, ਤੁਹਾਨੂੰ ਬਹੁਤ ਨੈਗੇਟਿਵਿਟੀ ਵੀ ਮਿਲਣੀ ਆ।
ਸੈਲੈਬ੍ਰਿਟੀਜ਼ ਜਿਹੜੇ ਹੁੰਦੇ ਨੇ, ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਹੁੰਦੇ ਨੇ, ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਉਹਨਾਂ ਨੂੰ ਇੰਸਟਾਗ੍ਰਾਮ 'ਤੇ, ਸੋਸ਼ਲ ਮੀਡੀਆ 'ਤੇ ਮੈਸੇਜ ਕਰਦੇ ਨੇ ਕਿ ਅਸੀਂ ਵੀ ਨਾ ਜੋ ਤੁਸੀਂ ਕਰ ਰਹੇ ਹੋ, ਅਸੀਂ ਉਹ ਕਰਨਾ।
ਜਿੰਨਾ ਕੁ ਤੁਸੀਂ ਕਰ ਸਕਦੇ ਹੋ ਆਪਣੇ ਲੈਵਲ ਤੋਂ, ਕੁਛ ਵੀ ਤੁਹਾਡੇ ਕੋਲ ਹੈਗਾ, ਜਸਟ ਸਟਾਰਟ ਡੂਇੰਗ it.
ਤੇ ਇਹ ਚੀਜ਼ ਕਦੇ ਐਕਸਪੀਰੀਅੰਸ ਕੀਤੀ ਹੈ, ਕਿਸੇ ਨੇ ਤਾਨਾ ਮਾਰਿਆ ਹੋਵੇ ਵੀ ਛੱਡ ਦੇ, ਇਸ ਕੰਮ 'ਚ ਕੁਛ ਨਹੀਂ ਰੱਖਿਆ, ਆਰਾਮ ਨਾਲ ਆਪਣਾ ਕੋਈ ਹੋਰ ਕੰਮ ਕਰ?
ਹਾਂਜੀ, ਹੁੰਦਾ, ਬਟ I think ਉਹ ਡਿਪੈਂਡ ਕਰਦਾ ਜੇ ਆਪਣੀ ਫੈਮਿਲੀ 'ਚ ਜਾਂ ਆਪਣੇ ਲਵਡ ਵਨਸ 'ਚ ਕੋਈ ਆਪਾਂ ਨੂੰ ਇਹ ਗੱਲ ਕਹਿੰਦਾ, I think ਉਹ ਤੁਹਾਨੂੰ ਉਹਨਾਂ ਦਾ ਪਰਸਪੈਕਟਿਵ ਪਤਾ ਹੋਣਾ ਜ਼ਰੂਰੀ ਆ ਕਿ ਉਹ they are saying it out of love to you, ਹੈ ਨਾ, ਕਿ ਉਹਨਾਂ they care for you, they want the best for you, that's why they are saying to you. But ਉੱਦਾਂ ਜਨਰਲੀ ਜੇ ਲਾਈਫ ਦੇ ਵਿੱਚ ਤੁਹਾਨੂੰ ਕੋਈ ਕਹਿ ਰਿਹਾ, I think ਸਾਰੀਆਂ ਚੀਜ਼ਾਂ ਰੱਬ ਵੱਲੋਂ ਹੀ ਤੁਹਾਨੂੰ ਪੁਸ਼ ਕਰਨ ਨੂੰ ਹੀ ਹੁੰਦੀਆਂ ਨੇ। ਸੋ ਜੇ ਕੋਈ ਮੈਨੂੰ ਨੈਗੇਟਿਵਲੀ ਵੀ ਇੰਪੈਕਟ ਕਰਦਾ, ਮੈਂ ਕਹਿੰਦੀ ਹਾਂ ਇਹ ਚੀਜ਼ ਮੈਨੂੰ ਕੁਛ ਸਿਖਾ ਰਹੀ ਆ, ਇਹ ਮੈਨੂੰ ਹੋਰ ਪੁਸ਼ ਕਰ ਰਹੀ ਹੈ ਕਿ ਫੋਲੋ ਦਿਸ ਮੋਰ, ਜਾਂ ਫਿਰ ਇੱਕ ਤੁਹਾਡਾ ਟੈਸਟ ਵੀ ਹੁੰਦਾ ਵਾ ਕਿ ਤੁਸੀਂ ਇਹ ਚੀਜ਼ਾਂ ਹੈਂਡਲ ਕਰ ਸਕੋਗੇ, specially being in this industry ਜਿੱਥੇ ਜਿੱਥੇ ਤੁਹਾਨੂੰ ਇੰਨਾ ਪਿਆਰ ਮਿਲਣਾ, ਤੁਹਾਨੂੰ ਬਹੁਤ ਨੈਗੇਟਿਵਿਟੀ ਵੀ ਮਿਲਣੀ ਆ। ਸੋ ਰੱਬ ਟੈਸਟ ਹੀ ਕਰ ਰਿਹਾ ਹੁੰਦਾ ਕਿ ਇਹ ਬੰਦਾ ਹੈਂਡਲ ਕਰ ਸਕੂਗਾ ਨੈਗੇਟਿਵਿਟੀ ਨੂੰ। ਸੋ I think ਜੇ ਉਹਨੂੰ ਵੀ ਤੁਸੀਂ ਖਿੜੇ ਮੱਥੇ ਪ੍ਰਵਾਨ ਕਰੋਗੇ ਤਾਂ you just have to be take it all.
Celebrities ਜਿਹੜੇ ਹੁੰਦੇ ਨੇ, ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਹੁੰਦੇ ਨੇ, ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਉਹਨਾਂ ਨੂੰ ਇੰਸਟਾਗ੍ਰਾਮ 'ਤੇ, ਸੋਸ਼ਲ ਮੀਡੀਆ 'ਤੇ ਮੈਸੇਜ ਕਰਦੇ ਨੇ ਕਿ ਅਸੀਂ ਵੀ ਨਾ ਜੋ ਤੁਸੀਂ ਕਰ ਰਹੇ ਹੋ, ਅਸੀਂ ਉਹ ਕਰਨਾ। ਕਦੇ ਇਹੋ ਜਿਹੇ ਟੈਕਸਟ ਆਏ ਨੇ? ਜਦੋਂ ਆਉਂਦੇ ਨੇ, ਫਿਰ ਉਹਨਾਂ ਦੀ ਕਿਵੇਂ ਰਿਵਰਟ ਕਰਦੇ ਹੋ?
ਯਾ, I think ਬਹੁਤ ਕੁੜੀਆਂ ਦੇ ਮੈਸੇਜ ਆਉਂਦੇ ਆ ਸੇਇੰਗ ਕਿ ਲਾਈਕ ਅਸੀਂ ਵੀ ਐਕਟਿੰਗ ਕਰਨੀ ਆ ਜਾਂ ਵੀਵ ਬੀਨ ਵਾਚਿੰਗ ਮੇਰੇ YouTube ਤੇ ਵਲੌਗਸ ਉਹਨਾਂ ਨੇ ਦੇਖਿਆ ਹੈ ਨਾ ਕਿ how do you do it. I think ਮੈਂ ਤਾਂ ਇਹੀ ਕਹੂੰਗੀ ਕਿ ਆਪ ਜਿਹੜੀ ਚੀਜ਼ ਤੁਸੀਂ ਕੁਛ ਵੀ ਕਰਨਾ ਚਾਹੁੰਦੇ ਹੋ, ਕੋਈ ਤੁਹਾਨੂੰ ਦੱਸ ਨਹੀਂ ਸਕਦਾ ਕਿ ਕਿਵੇਂ ਕਰੋ। ਸਾਰਿਆਂ ਦੀ ਆਪਣੀ ਇੰਡੀਵਿਜੂਅਲ ਜਰਨੀ ਹੁੰਦੀ ਹੈ, ਹੈ ਨਾ। ਤੁਹਾਡੇ ਮੀਨਸ ਆ, ਜਿਹੜੀਆਂ ਚੀਜ਼ਾਂ ਤੁਹਾਡੇ ਆਲੇ ਦੁਆਲੇ ਅਵੇਲੇਬਲ ਆ ਜਾਂ ਜਿੰਨਾ ਕੁ ਤੁਸੀਂ ਕਰ ਸਕਦੇ ਹੋ ਆਪਣੇ ਲੈਵਲ ਤੋਂ, ਕੁਛ ਵੀ ਤੁਹਾਡੇ ਕੋਲ ਹੈਗਾ, just start doing it. You don't have to be perfect, ਹੈ ਨਾ। ਸੋ ਬਸ ਆਪਣੀ ਮਿਹਨਤ ਕਰੀ ਜਾਓ ਅਤੇ ਜੇ ਮਿਹਨਤ ਕਰੋਗੇ ਤਾਂ ਜਿਹੜਾ ਵੀ ਤੁਹਾਡਾ ਟੈਲੈਂਟ ਆ, ਜਿਹੜੀ ਵੀ ਚੀਜ਼ ਨੂੰ ਪੈਸ਼ਨ ਦੇ ਨਾਲ ਕਰੋਗੇ ਅਤੇ ਆਪਣੀ ਸੱਚਾਈ ਦੇ ਨਾਲ ਕਰੋਗੇ ਤਾਂ ਤੁਹਾਨੂੰ ਨੋ ਡਾਊਟ ਅਗੇਨ ਉਹ ਰੱਬ ਟੈਸਟ ਹੀ ਕਰ ਰਿਹਾ ਹੁੰਦਾ ਕਿ ਜਿਹੜੀ ਚੀਜ਼ ਬਾਰੇ ਪੈਸ਼ਨੇਟ ਆ, ਇਹ ਐਕਚੁਅਲੀ ਕਰਨਾ ਚਾਹੁੰਦੇ ਆ। ਅਤੇ ਜੇ ਉਹ ਚੀਜ਼ 'ਤੇ ਤੁਸੀਂ ਮਿਹਨਤ ਕਰੋਗੇ, ਫਿਰ ਉਹ ਇੱਕ ਤਰ੍ਹਾਂ ਤੁਸੀਂ ਸ਼ੋਅ ਹੀ ਕਰ ਰਹੇ ਹੋ ਕਿ yes, you want that thing, ਹੈ ਨਾ। ਸੋ ਮਿਹਨਤ ਕਰਨੀ ਜ਼ਰੂਰੀ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।